ਕੱਲ ਮਿਤੀ 8 9 2025 ਨੂੰ ਥਾਣਾ ਸਦਰ ਬਟਿੰਡਾ ਨੂੰ ਇੱਕ ਇਨਫਾਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕਲਾ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਹੈ ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਆ ਜਿਹੜਾ ਲੜਕੀ ਦੀ ਉੱਥੇ ਵੀ ਜਿਹੜੀ ਉਹਦੀ ਡੱਡ ਬਾਡੀ ਜਿਹੜੀ ਹੈਗੀ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ ਆ 3 ਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ ਜਸ਼ਮਨਦੀਪ कौर ਦੀ ਤੇ ਉਹ ਜਿਹੜੀ ਹੈਗੀ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਠਿੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲੇ ਤਾਂ ਫਿਰ ਅਸੀਂ ਉਹਦੇ ਉਹ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਹਦੇ ਭਾਨ ਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮਕਦਮਾ ਜਿਹੜਾ ਹੈਗਾ ਮਰਡਰ ਦਾ ਕੱਲ ਥਾਣੇ ਸਦਰ ਬਟਿੰਡਾ ਚ ਸੀ ਦਰਜ ਕਰ ਲਿਆ ਗਿਆ ਮਕਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਪੜ ਲਿਆ ਗਿਆ ਹੈ ਜਿਹੜਾ ਰਾਜੀਵੀਰ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮਕਦਮਾ ਦਰਜ ਕਰਾਇਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਜਿਹਦੇ ਚ ਇੱਕ ਦੋਸ਼ੀ ਅਸੀਂ ਗ੍ਰফতার ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਰਕਲਾ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦਿਨਾਂ ਨਾਲ ਹਸਿਆ ਕਰਨੇ ਕਾਰਨ ਇਹ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਉਹੀ ਇੰਟਰਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਔਰ ਫਰਮਨਦੀਪ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਨ ਦਾ ਲੜਕਾ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਆ ਪ੍ਰੋਡਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੰਜਿਸ਼ ਸੀਗੀ ਕਿਸੇ ਕਰਕੇ ਜਿਹੜਾ ਹੈਗਾ ਉਹਨਾਂ ਦਾ ਉਹ ਮਾਡਲ ਕਿਤਾਬ ਦੀ ਲੜਕੀ ਦਾ ਟਾਈਮ ਬੜਾ ਲੱਗੇ ਸਰ ਮੈਰਿਜ ਹਾਂ ਮੈਰਿਜ ਨੂੰ ਕਰੀ 5 ਸਾਲ ਤੋਂ ਉੱਪਰ ਹੋ ਕੇ 5 ਸਾਲ ਦੇ ਹੋ ਗਿਆ ਟਾਈਮ ਬਟ ਉਧਰ ਦੀ ਗੱਲ ਹੈ ਵੀ ਕਰਨੇੜੇ ਨਰ ਸੀਗਾ ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਕਰਕੇ ਜਿਹੜਾ ਹੈਗਾ ਉਹ ਗੁੱਸਾ ਸੀ ਉਹਨੇ ਜਿਹੜਾ ਮਰਡਰ ਕਰਤਾ ਹੈ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਤਫਤੀਸ਼ ਕਰ ਰਹੇ ਆ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀ ਕਰਾਂਗੇ ਤੇ ਉਹਦੇ ਉਹ ਵੀ ਅਸੀਂ ਜੇ ਇਸ ਮਕਦਮੇ ਵਿੱਚ ਹੋਇਆ ਤਾਂ ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਗ੍ਰਫਤਾਰੀ ਕਰਾਂਗੇ ਹਾਂਜੀ ਦੇਖੇ ਤਾਂ ਕਿੰਨਾ ਰੋਲ ਨਹੀਂ ਆਇਆ ਹਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ ਬਟ ਅਸੀਂ ਇਹਨੂੰ ਕਰ ਰਹੇ ਆ ਅਸੀਂ ਤਫਤੀਸ਼ ਕਰ ਰਹੇ ਆ ਅਸੀਂ ਟੈਕਨੀਕਲ ਬੇਸ ਤੇ ਉਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜ਼ਰੂਰ ਉਹਨੂੰ ਵੀ ਜਿਹੜਾ ਗ੍ਰਫਤਾਰ ਕਰਕੇ ਉਹਦੀ ਵੀ ਕਾਰਵਾਈ ਕੀਤੀ ਜਾਵੇ ਮੈਂ ਤਾਂ ਇੰਪਟਾਕਟ ਹੈ ਨਾ ਮੈਂ ਨਹੀਂ ਕਰਨਾ ਜੀ ਪਿੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ ਨੇੜੇ ਘਰ ਸੀ ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ ਸਰ ਮਿੰਟੇਕ ਲੜਕੀ ਤੇ ਜਿਹੜੇ ਫਾਦਰ ਨੇ ਲੋ ਹੈ ਉਹਨਾਂ ਦੇ ਬਿਆਨ ਦੇ ਆਧਾਰ 'ਤੇ ਬੱਚਾ ਦਾ ਬਿੱਟਾ ਹੈ ਉੱਥੇ ਮੌਜੂਦ ਸੀ ਮਨੇ ਯਾ ਕਿ ਜੀ ਕਿਦੇ ਫਾਦਰ ਦੇ ਭਰਾ ਨੇ ਇਸ ਵਾਰ ਆਪਣਾ ਅੰਜਾਮ ਕੀਤਾ ਉਲਖਾਇਆ ਜੀ ਉਹਨਾਂ ਨੇ ਉਹਨਾਂ ਨੇ ਲਿਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਹ ਵੀ ਨਾਲ ਜਿਹੜਾ ਉਸੇ ਢੰਗ ਨਾਲ ਦੀ ਤਫ਼तीश ਕਰ ਰਹੇ ਹਾਂ ਤੇ ਕੱਲ ਹੀ ਦੇਖੋ ਕੱਲ ਹੀ ਨਾਲ ਦੀ ਨਾਲ ਹੀ ਜਿਹੜਾ ਦੋਸ਼ੀ ਹੈਗਾ ਇੱਕ ਮੇਨ ਦੋਸ਼ੀ ਹੈ ਜਿਹਨੇ ਕਈ ਮਾਰੀ ਸੀ ਉਹ ਅਸੀਂ ਮੇਨ ਤਾਂ ਫੜੀ ਲੈ ਕੇ ਨਾਲ ਦੀ ਨਾਲ ਸਰ ਜੀ ਨਾਲ ਕੋਈ ਲੜਾਈ ਝਗੜਾ ਹੋਇਆ ਹੈ ਨਾ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਨਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ ਸਰ ਦੀ ਗਦਰਨਜੀ ਉਹਦਾ ਹਸਬੰਦ ਜਿਹੋ ਤੇ ਉਹਨੂੰ ਮੌਲਾ ਕਰਨਾ ਚਾਹਦੇ ਦੇਖੋ ਇਹ ਤਫਤੀਸ਼ ਦਾ 파ਟਾ ਅੱਜ ਜਿਉਂ ਉਹਦਾ ਪੁਲਿਸ ਮਾਨਟ ਲਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਡੰਗਾਈ ਨਾਲ ਪੁੱਛਿਸ਼ ਕਰਾਂਗੇ ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾਲ ਲੈ ਕੇ ਆਵਾਂਗੇ ਮੈਨੂੰ ਮੈਨੂੰ ਕੀ ਕਰਦੇ ਦਿੱਤਾ ਹਾਂਜੀ ਮੈਂ ਤਾਂ ਵਾਟਣ ਤੇ ਹੀ ਟੈਂਪਰ ਬਰਕਲਾ ਬਸਟੈਂਟ ਤੇ ਬਸ ਅੱਡਾ ਸੀ ਉੱਥੇ ਮਤਲਬ ਉੱਥੇ ਮੈਡੀਸਨ ਲਾਈਨ ਤੇ ਕਹ ਰਹੇ ਆ ਸਾਹਮਣੇ ਨੇੜੇ ਮੈਡੀਸਨ ਦੀ ਦੁਕਾਨ ਵੀ ਹੈਗੀ ਆ ਬਸ ਅੱਡਾ ਵੀ ਜੇ ਨਾਲ ਹੀ ਇਹ ਸਨੀਚਰ ਦਿੱਤਾ ਉਸ ਤੇ ਨਾਲ ਹੋਇਆ ਉਹ ਪੰਜਾਬੀ ਸੀਗਾ ਤਿੰਨ ਸਾਲ ਦੇ ਵਿੱਚ ਕੋਈ ਅੱਧਾ ਨਹੀਂ ਗੱਲ ਬੰਦੀ ਉਹ ਤਰ੍ਹਾਂ ਤਿੰਨ ਸਿਫਰਟ ਦਾ ਮਾਮਲਾ ਹੈ ਉਹ ਕਦੇ ਵੀ ਉਹ ਸਾਇਆ ਉਹ ਨਾ ਪਿੰਡ ਵਾਲਿਆਂ ਨੇ ਕਾਹਦੇ ਮੈਨੇ ਬਾਰੇ ਹੋਣੇ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਦੇਖੋ ਹੋਲੇ ਨਹੀਂ ਇਸ ਤਰ੍ਹਾਂ ਦੀ ਗੱਲ ਆਈ ਕੋਈ ਬਟ ਕੋਈ ਹੋਰ ਹੈ ਜੇ ਕੋਈ ਬਤਾ ਕਾਰਨ ਨਹੀਂ ਲੱਗ ਰਿਹਾ ਕਰ ਰਹੇ ਆ ਤਾਂ ਪਿੱਛੇ ਕੱਲ ਦਾ ਹੀ ਮੈਟਰ ਹੈ ਜੇ 24 ਘੰਟੇ ਦੇ ਕੋਲ ਪੁਲਿਸ ਨੇ ਉਹਨੂੰ 12 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕੰਪਲੈਟ ਹੈਗਾ ਉਹਨੂੰ ਅੱਜ ਹੀ ਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿਨ੍ਹਾਂ ਨਾਲ ਉਹਨੇ ਮਰਡਰ ਕੀਤਾ ਉਹ ਵੀ ਇਸ ਜਿਹੜਾ ਹੈਕਰ ਕਵਰ ਕਰ ਲਿਆ ਮੋਟਰਸਾਈਕਲ ਵੀ ਰਿਕਵਰ ਕਰ ਰਿਆ ਹੈਗਾ ਅੱਜ ਉਹਦਾ ਪੁਲਿਸ ਵਾਟ ਲਵਾਂਗੇ ਤੇ ਉਹਦੇ ਆਧਾਰ ਨਾਲ ਜਿਹੜਾ ਪੁਛਸ਼ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰਾਂਗੇ ਸਰ ਜੀ ਉਹ ਬੇੜ ਸੰਦੀ ਦਿੱਤੀ ਉਹਦਾ ਦਿੱਕਈਆ ਉਹ ਇਸ ਘਟਨਾ ਤੋਂ ਨਾਲੋਂ ਤੇ ਉਹਦੇ ਵੀ ਸਿਰ ਦਿੱਟ ਲੱਗੀ ਹੋਈ ਆ ਦੇਖੋ ਡਿੱਗੀ ਐ ਜਾਂ ਕੋਈ ਹੋਰ ਸਿਰ ਦੀ ਸੱਟ ਅੰਦਰ ਦੀ ਸੱਟ ਆ ਗਈ ਸੀ ਉਹ ਵੱਜੀ ਹੋਈ ਹੈ ਜੀਤ ਕਰਕੇ ਉਹਦਾ ਉਹਦਾ ਸੈਕਦੀ ਸੀਗੀ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ ਪੁਲਿਸ ਨੇ ਹੀ ਦਾਲ ਜਾ ਕੇ ਗੱਡੀ ਭੇਜ ਕੇ ਅਸੀਂ ਦਾਖਲ ਕਰਾਇਆ ਹੈ ਦੇਖੋ ਇਹ ਤਫਤੀਸ਼ ਦਾ ਪਾਰਟ ਹੈ ਉਹ ਪੁੱਛਾਂਗੇ ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰਨਾ ਜੀ ਨਹੀਂ ਜੀ ਲਵ ਮੈਰਿਜ ਨਹੀਂ ਲਵ ਮੈਰਿਜ ਸੀ ਬਸ ਪ੍ਰੋਟੈਕਸ਼ਨ ਲੈ ਕੇ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹ ਦੱਸ ਰਿਹਾ ਉਹ ਤੁਹਾਡੇ ਕੋਲ ਆਈ ਵੀ ਹੈ ਸਟੇਟਮੈਂਟ ਉਹਦੇ ਸਾਹਮਣੇ ਹੈ ਜੀ